ਨਿਹੰਗ ਸਿੰਘਾਂ ਦੀ ਆਪਣੀ ਮਰਿਆਦਾ, ਟਕਸਾਲੀਆਂ ਦੀ ਆਪਣੀ ਮਰਿਆਦਾ, ਨਾਨਕਸਰ ਵਾਲੇ ਦੀ ਆਪਣੀ ਮਰਿਆਦਾ, ਹਰ ਡੇਰੇ ਦੀ ਆਪਣੀ ਮਰਿਆਦਾ, ਪੰਜਾਂ ਤਖਤਾਂ ਦੀ ਆਪਸ ਦੇ ਵਿੱਚ ਮਰਿਆਦਾ ਚੇਂਜ ਹੈ, ਮੇਲ ਹੀ ਨਹੀਂ ਖਾਂਦੀ। ਹਜੂਰ ਸਾਹਿਬ ਵਿਖੇ ਆਰਤੀਆਂ ਹੋ ਰਹੀਆਂ ਨੇ, ਰਹਿਤ ਮਰਿਆਦਾ ਦੇ ਵਿੱਚ ਆਰਤੀਆਂ ਦਾ ਖੰਡਨ ਕੀਤਾ ਗਿਆ ਵਾ। ਰਹਿਰਾਸ ਦਾ ਸਰੂਪ ਕਿਹਨੇ ਚੇਂਜ ਕੀਤਾ? ਚੌਪਈ ਵੱਡੀ ਕਿਹਨੇ ਕੀਤੀ ਹੈ? ਬਾਅਦ ਦੇ ਵਿੱਚ ਸ਼ਲੋਕ ਜਿਹੜਾ ਤੇਰਾ ਕੀਤਾ ਜਾਤੋ ਨਹੀਂ ਮੈਨੂੰ, ਉਹ ਤੋਂ ਬਾਅਦ ਜਿਹੜੀਆਂ ਪੌੜੀਆਂ ਲਾਈ ਜਾਣੀਆਂ ਜਾਂ ਸੋਦਰ ਤੋਂ ਪਹਿਲਾਂ ਕਿੰਨੇ ਕਿੰਨੇ ਸ਼ਬਦ ਜਿਹੜੇ ਪੜ੍ਹਨੇ ਆ, ਉਹ ਕਿਹਨੇ ਕੀਤਾ? ਰਹਿਤ ਮਰਿਆਦਾ ਦੇ ਵਿੱਚ ਰਹਿਰਾਸ ਦਾ ਸਰੂਪ ਪਤਾ ਵਾ, ਉਹ ਕਿਹਨੇ ਚੇਂਜ ਕੀਤਾ? ਉਦੋਂ ਜਦੋਂ ਨਾਨਕਸਰ ਵਾਲੇ ਅਰਦਾਸ ਚੇਂਜ ਕਰ ਦਿੰਦੇ, ਜਦੋਂ ਨਾਮਧਾਰੀ ਅਰਦਾਸ ਚੇਂਜ ਕਰ ਦਿੰਦੇ ਨੇ, ਉਦੋਂ ਕੋਈ ਰੌਲਾ ਨਹੀਂ ਪਾਉਂਦਾ, ਉਦੋਂ ਚੁੱਪ ਰਹਿੰਦੇ ਆ, ਕਿਉਂਕਿ ਉਹ ਆਪਣੇ ਜੋ ਹੈਗੇ ਆ। ਤੇ ਅਖੰਡ ਪਾਠ ਦੇ ਵਿੱਚ ਮੱਧ ਹੈਗਾ ਹੀ ਨਹੀਂ ਆ, ਭਾਵ ਕਿ ਅਖੰਡ ਪਾਠ ਨੂੰ ਵੀ ਦੋ ਹਿੱਸਿਆਂ 'ਚ ਵੰਡ ਦਿੱਤਾ ਗਿਆ। ਅਖੰਡ ਪਾਠ ਨੂੰ ਖੰਡਿਤ ਕਿਹਨਾਂ ਨੇ ਕੀਤਾ? ਬਾਬਿਆਂ ਨੇ। ਸਿਆਣਿਆਂ ਦਾ ਕਥਨ ਹੈ ਕਿ ਆਪਣਿਆਂ ਦੀ ਕੱਛ 'ਚ ਬਗਾਨਿਆਂ ਦੀ ਹੱਥ 'ਚ। ਤਾਂ ਪਿਛਲੇ ਦਿਨੀਂ ਔਰ ਅਰਦਾਸ ਬਦਲੀ ਗਈ ਹੈ, ਉਹਦੇ ਤੇ ਬਹੁਤ ਵੱਡਾ ਵਿਵਾਦ ਹੋਇਆ। ਸਭ ਤੋਂ ਪਹਿਲਾਂ ਮੇਰਾ ਪਰਸਨਲ ਮੰਨਣਾ ਇਹ ਆ ਕਿ ਅਰਦਾਸ ਨੂੰ ਕੋਈ ਵੀ ਚੇਂਜ ਨਹੀਂ ਕਰ ਸਕਦਾ, ਮਤਲਬ ਰਹਿਤ ਮਰਿਆਦਾ ਨੂੰ ਕੋਈ ਇੱਕ ਖਾਸ ਬੰਦਾ ਜਾਂ ਖਾਸ ਧਿਰ ਨਹੀਂ ਚੇਂਜ ਕਰ ਸਕਦੀ, ਇਹ ਕਰਨਾ ਵੀ ਨਹੀਂ ਚਾਹੀਦਾ। ਮੇਰਾ ਪਰਸਨਲ ਮੰਨਣਾ ਇਹ ਆ। ਇਦਾਂ ਹੀ ਜਦੋਂ ਨਾਨਕਸ਼ਾਹੀ ਕੈਲੰਡਰ ਲਾਗੂ ਹੋਇਆ ਸੀ ਦੋ ਹਜ਼ਾਰ ਤਿੰਨ ਦੇ ਵਿੱਚ, ਤਾਂ ਥੋੜੇ ਚਿਰਾਂ ਬਾਅਦ ਦੋ ਦੋ ਬੰਦਿਆਂ ਨੇ, ਖਾਸ ਬੰਦਿਆਂ ਨੇ ਨਾਨਕਸ਼ਾਹੀ ਕੈਲੰਡਰ ਦਾ ਕਤਲ ਕਰ ਦਿੱਤਾ, ਭਾਵ ਕਿ ਉਹਨੂੰ ਰੱਦ ਕਰ ਦਿੱਤਾ, ਸਿਰਫ ਦੋ ਬੰਦੇ। ਆਪਾਂ ਉਦੋਂ ਵੀ ਰੌਲਾ ਪਾਇਆ ਸੀ ਕਿ ਤੁਸੀਂ ਦੋ ਬੰਦੇ ਰਲ ਕਰਕੇ ਕਿੱਦਾਂ ਫੈਸਲਾ ਲੈ ਸਕਦੇ ਹੋ? ਇਹ ਸਾਰੇ ਪੰਥ ਨੇ ਮਿਲ ਕਰਕੇ, ਬਹਿ ਕਰਕੇ ਵਿਚਾਰਾਂ ਹੋਈਆਂ ਸੀ ਤੇ ਲਾਗੂ ਹੋਇਆ ਸੀ, ਦੋਵਾਂ ਬੰਦਿਆਂ ਨੇ ਕਤਲ ਕਰ ਦਿੱਤਾ। ਆਪਾਂ ਉਦੋਂ ਵੀ ਰੌਲਾ ਪਾਇਆ ਸੀ। ਆਪਾਂ ਹੁਣ ਵੀ ਕਹਿੰਦੇ ਆ ਵੀ ਨਹੀਂ, ਕੋਈ ਖਾਸ ਇੱਕ ਧਿਰ ਬੰਦਾ ਨਹੀਂ ਕਰ ਸਕਦਾ, ਇਹ ਸਾਰੇ ਪੰਥ ਦਾ ਮਸਲਾ ਹੈ। ਇੱਥੇ ਜਥੇਬੰਦੀਆਂ ਇਕੱਠੀਆਂ ਹੋਣ, ਜੇ ਕਿਤੇ ਲੱਗਦਾ ਵੀ ਗਲਤੀ ਹੈ ਤਾਂ ਉਸ ਗਲਤੀ ਨੂੰ ਸੁਧਾਰ ਲਿਆ ਜਾਵੇ ਤੇ ਬਹਿ ਕਰਕੇ ਮਤਾ ਪਾਇਆ ਜਾਵੇ, ਵਿਚਾਰਾਂ ਹੋਣ, ਗੋਸ਼ਟੀਆਂ ਹੋਣ, ਤੇ ਉਸ ਵਿਚਾਰਾਂ ਗੋਸ਼ਟੀਆਂ ਦੇ ਵਿੱਚ ਜੋ ਹੱਲ ਲੱਭਦਾ ਤੁਸੀਂ ਸਹੀ ਕਰ ਸਕਦੇ ਹੋ, ਪਰ ਇੱਕ ਪਰਸਨਲ ਬੰਦਾ ਨਹੀਂ ਕਰ ਸਕਦਾ। ਦੂਸਰੀ ਗੱਲ, ਮਰਿਆਦਾ ਦਾ ਰੌਲਾ ਪਾਇਆ ਜਾ ਰਿਹਾ। ਮਰਿਆਦਾ ਮੰਨਦਾ ਕੌਣ ਹੈ? ਕੌਣ ਮੰਨਦਾ ਰਹਿਤ ਮਰਿਆਦਾ ਨੂੰ? ਹਰ ਕੋਈ ਆਪੋ ਆਪਣੀ ਡਫਲੀ ਵਜਾ ਰਿਹਾ। ਸਿਰਫ ਇੱਕ ਮਿਸ਼ਨਰੀ ਕਾਲਜ ਹੀ ਹਨ, ਸਾਰੇ ਮਿਸ਼ਨਰੀ ਕਾਲਜ ਉਹ ਸਿਰਫ ਅਕਾਲ ਤਖਤ ਦੀ ਮਰਿਆਦਾ ਨੂੰ ਮੰਨਦੇ ਨੇ, ਬਾਕੀ ਹੋਰ ਕੋਈ ਮੰਨਦਾ? ਨਿਹੰਗ ਸਿੰਘਾਂ ਦੀ ਆਪਣੀ ਮਰਿਆਦਾ, ਟਕਸਾਲੀਆਂ ਦੀ ਆਪਣੀ ਮਰਿਆਦਾ, ਨਾਨਕਸਰ ਵਾਲੇ ਦੀ ਆਪਣੀ ਮਰਿਆਦਾ, ਹਰ ਡੇਰੇ ਦੀ ਆਪਣੀ ਮਰਿਆਦਾ, ਪੰਜਾਂ ਤਖਤਾਂ ਦੀ ਆਪਸ ਦੇ ਵਿੱਚ ਮਰਿਆਦਾ ਚੇਂਜ ਹੈ, ਮੇਲ ਹੀ ਨਹੀਂ ਖਾਂਦੀ। ਹਜੂਰ ਸਾਹਿਬ ਵਿਖੇ ਆਰਤੀਆਂ ਹੋ ਰਹੀਆਂ ਨੇ, ਰਹਿਤ ਮਰਿਆਦਾ ਦੇ ਵਿੱਚ ਆਰਤੀਆਂ ਦਾ ਖੰਡਨ ਕੀਤਾ ਗਿਆ ਵਾ। ਉਹ ਥਾਲੀਆਂ ਦੇ ਵਿੱਚ ਦੀਵੇ ਰੱਖ ਕੇ ਆਰਤੀ ਨਹੀਂ ਕਰਦੇ? ਜਦੋਂ ਅਖੰਡ ਪਾਠ ਮਤਲਬ ਕਿਸੇ ਦੇ ਘਰ ਦੇ ਵਿੱਚ ਰੱਖਿਆ ਜਾਂਦਾ, ਉਹਦੇ ਵਿੱਚ ਲਿਖਿਆ ਕੁੰਭ ਜੋਤ ਨਾਰੀਅਲ ਨਹੀਂ ਰੱਖਣਾ ਮਨ ਮਤ ਹੈ, ਤੇ ਰੱਖਦੇ ਆ ਨਾ। ਤੇ ਰਹਿਤ ਮਰਿਆਦਾ ਨੂੰ ਚੇਂਜ ਕੀਤਾ ਕਿਹਨੇ ਆ?
ਮਿਸ਼ਨਰੀ ਕਾਲਜ ਵਾਲੇ ਜੋ ਉਹ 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 ਤਾਂ ਨਹੀਂ ਰੱਖਦੇ ਕੁੰਭ ਜੋਤ ਨਾਰੀਅਲ। ਰਹਿਰਾਸ ਦਾ ਸਰੂਪ ਕਿਹਨੇ ਚੇਂਜ ਕੀਤਾ? ਚੌਪਈ ਵੱਡੀ ਕਿਹਨੇ ਕੀਤੀ ਹੈ? ਬਾਅਦ ਦੇ ਵਿੱਚ ਸ਼ਲੋਕ ਜਿਹੜਾ ਤੇਰਾ ਕੀਤਾ ਜਾਤੋ ਨਾਹੀ ਮੈਨੂੰ, ਉਹ ਤੋਂ ਬਾਅਦ ਜਿਹੜੀਆਂ ਪੌੜੀਆਂ ਲਾਈ ਜਾਣੀਆਂ ਜਾਂ ਸੋਦਰ ਤੋਂ ਪਹਿਲਾਂ ਕਿੰਨੇ ਕਿੰਨੇ ਸ਼ਬਦ ਜਿਹੜੇ ਪੜ੍ਹਨੇ ਆ, ਉਹ ਕਿਹਨੇ ਕੀਤਾ? ਰਹਿਤ ਮਰਿਆਦਾ ਦੇ ਵਿੱਚ ਰਹਿਰਾਸ ਦਾ ਸਰੂਪ ਪਤਾ ਵਾ, ਉਹ ਕਿਹਨੇ ਚੇਂਜ ਕੀਤਾ? ਉਦੋਂ ਤਾਂ ਕੋਈ ਉਦੋਂ ਤਾਂ ਕੋਈ ਗੱਲ ਨਹੀਂ ਹੁੰਦੀ। ਮਤਲਬ ਉਦੋਂ ਜਦੋਂ ਨਾਨਕਸਰ ਵਾਲੇ ਅਰਦਾਸ ਚੇਂਜ ਕਰ ਦਿੰਦੇ, ਜਦੋਂ ਨਾਮਧਾਰੀ ਅਰਦਾਸ ਚੇਂਜ ਕਰ ਦਿੰਦੇ ਨੇ, ਉਦੋਂ ਕੋਈ ਰੌਲਾ ਨਹੀਂ ਪਾਉਂਦਾ, ਉਦੋਂ ਚੁੱਪ ਰਹਿੰਦੇ ਆ, ਕਿਉਂਕਿ ਉਹ ਆਪਣੇ ਜੋ ਹੈਗੇ ਆ। ਤੁਸੀਂ ਰਹਿਤ ਮਰਿਆਦਾ ਪੜ੍ਹ ਕੇ ਦੇਖੋ, ਉਸ ਦੇ ਹਿਸਾਬ ਦੇ ਨਾਲ ਕਿੰਨੇ ਡੇਰਿਆਂ ਦੇ ਵਿੱਚ, ਕਿੰਨੇ ਮਤਲਬ ਗੁਰਦੁਆਰਿਆਂ ਦੇ ਵਿੱਚ ਕੰਮ ਹੋ ਰਿਹਾ। ਰਹਿਤ ਮਰਿਆਦਾ ਵਿੱਚ ਜਦੋਂ ਅਖੰਡ ਪਾਠ ਹੁੰਦਾ ਤੇ ਅਖੰਡ ਪਾਠ ਦੇ ਵਿੱਚ ਮੱਧ ਹੈਗਾ ਹੀ ਨਹੀਂ ਆ। ਭਾਵ ਕਿ ਅਖੰਡ ਪਾਠ ਨੂੰ ਵੀ ਦੋ ਹਿੱਸਿਆਂ 'ਚ ਵੰਡ ਦਿੱਤਾ ਗਿਆ। ਅਖੰਡ ਪਾਠ ਨੂੰ ਖੰਡਿਤ ਕਿਹਨਾਂ ਨੇ ਕੀਤਾ? ਬਾਬਿਆਂ ਨੇ। ਭਾਵ ਕਿ ਮੱਧ। ਜੇ ਮੈਨੂੰ ਰਹਿਤ ਮਰਿਆਦਾ ਦੇ ਵਿੱਚੋਂ ਕਿਤੋਂ ਮੱਧ ਸ਼ਬਦ ਲੱਭ ਦੋਗੇ ਤੇ ਮੈਂ ਤੁਹਾਡਾ ਦੇਣਦਾਰ ਹੋਵਾਂਗਾ। ਹੈ ਹੀ ਨਹੀਂ ਮੱਧ ਸ਼ਬਦ ਵਿੱਚ। ਇਹ ਕਿਹਨੇ ਲਾਇਆ ਮੱਧ? ਕਿੱਥੋਂ ਆਇਆ ਮੱਧ? ਇਹ ਸੋਚਣਾ ਪਏਗਾ ਸਾਨੂੰ ਵੀ ਰਹਿਤ ਮਰਿਆਦਾ ਨੂੰ ਮੰਨਣ ਕਿਉਂ ਡਿਆ, ਕੌਣ ਡਿਆ? ਕੋਈ ਵੀ ਨਹੀਂ ਤਾਂ ਮੰਨ ਰਿਹਾ। ਸਿਰਫ ਇੱਕ ਮਿਸ਼ਨਰੀ ਕਾਲਜ ਹੀ ਹਨ ਜਿਹੜੇ ਰੌਲਾ ਪਾ ਰਹੇ ਨੇ, ਹਰ ਵਕਤ ਕਹਿ ਰਹੇ ਨੇ ਭਾਈ ਰਹਿਤ ਮਰਿਆਦਾ ਨੂੰ ਮੰਨਿਆ ਕਰੋ। ਤੇ ਦੇਖੋ ਜੀ, ਉਹ ਸਾਰਾ ਕੁਝ ਹੁਣ ਵੀ ਮਿਸ਼ਨਰੀ ਨੇ ਸਿਰ ਵੀ ਭੰਨ ਦਿੱਤਾ। ਦੇਖੋ ਮਿਸ਼ਨਰੀ ਕਾਲਜ ਵਾਲਿਆਂ ਨੇ ਰਹਿਤ ਮਰਿਆਦਾ, ਮਿਸ਼ਨਰੀ ਕਾਲਜ ਵਾਲਿਆਂ ਨੇ ਅਰਦਾਸ ਬਦਲਤੀ। ਲੈ ਦੱਸੋ ਹਾਂ, ਉਹਨਾਂ ਦੇ ਵਿੱਚ ਕੋਈ ਰੋਲ ਹੀ ਨਹੀਂ। ਜਿਹੜੇ ਦਿਨ ਰਾਤ ਰਹਿਤ ਮਰਿਆਦਾ ਦਾ ਰੌਲਾ ਪਾ ਰਹੇ ਨੇ, ਜਿਹੜੇ ਦਿਨ ਰਾਤ ਰਹਿਤ ਮਰਿਆਦਾ ਨੂੰ ਮਨਾਉਣ ਉੱਤੇ ਮਤਲਬ ਕਲਾਸਾਂ ਲਾ ਰਹੇ ਨੇ, ਕੈਂਪ ਲਾ ਰਹੇ ਨੇ, ਫਿਰ ਅਜੇ ਵੀ ਸਾਰਾ ਕੁਝ, ਕਿਉਂਕਿ ਮਿਸ਼ਨਰੀ ਇਹਨਾਂ ਦੇ ਰਾਹ ਦਾ ਰੋੜਾ ਨੇ। ਮਿਸ਼ਨਰੀ ਨਹੀਂ ਕਹਿ ਲਓ, ਰਹਿਤ ਮਰਿਆਦਾ ਹੀ ਇਹਨਾਂ ਦੇ ਰਾਹ ਦਾ ਰੋੜਾ ਆ। ਅਸ ਪਤਾ ਕਿਉਂ ਕਹਿ ਰਹੇ ਨੇ ਵੀ ਮਿਸ਼ਨਰੀ ਹਾਮੀ ਭਰਨ ਤੇ ਆਪਾਂ ਰਹਿਤ ਮਰਿਆਦਾ ਰੱਦ ਰੱਦ ਕਰੀਏ ਤੇ ਆਪਣੇ ਮਤਲਬ ਆਪੋ ਆਪਣੀ ਡਫਲੀ ਵਜਾਈਏ ਤੇ ਆਹ ਠੀਕ ਹੈ। ਸਭ ਤੋਂ ਪਹਿਲੀ ਗੱਲ ਕਹਿੰਦੇ ਇੱਕ ਝੰਡੇ ਥੱਲੇ ਇਕੱਠੇ ਹੋਵੋ। ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਤੁਹਾਡੇ ਕੋਲ ਝੰਡਾ ਕਿਹੜਾ ਵਾ ਇੱਕ? ਚਲੋ ਰਹਿਤ ਮਰਿਆਦਾ ਛੱਡੋ, ਆਪਣੀ ਮਰਿਆਦਾ ਦੱਸੋ, ਕਿਹੜੇ ਝੰਡੇ ਥੱਲੇ ਇਕੱਠੇ ਹੋਣਾ? ਧੁੰਮੇ ਦੀ ਟਕਸਾਲ ਦੀ ਆਪਣੀ ਮਰਿਆਦਾ ਵਾ, ਅਜਨਾਲੇ ਦੀ ਟਕਸਾਲ ਦੀ ਆਪਣੀ ਮਰਿਆਦਾ ਵਾ, ਨਿਹੰਗ ਸਿੰਘਾਂ ਦੀ ਆਪਣੀ ਮਰਿਆਦਾ ਵਾ। ਇੱਕ ਮੈਂ ਨਿਹੰਗ ਸਿੰਘ ਦੇਖ ਰਿਹਾ ਸੀ, ਉਹ ਝਟਕੇ ਦੇ ਵਿਰੁੱਧ ਸੀ, ਦੂਸਰਾ ਨਿਹੰਗ ਸਿੰਘ ਝਟਕੇ ਦੇ ਹੱਕ ਦੇ ਵਿੱਚ ਸੀ। ਹੁਣ ਦੱਸੋ ਹਾਂ, ਕੀ ਕਰੇ ਬੰਦਾ ਇੱਥੇ? ਜੇ ਤੁਸੀਂ ਮਤਲਬ ਆਪਣੀ ਮਰਿਆਦਾ ਲਾਗੂ ਕਰੋਗੇ ਤੇ ਅਖੰਡ ਕੀਰਤਨੀਆਂ ਨੇ ਵੱਖਰਾ ਰੌਲਾ ਪਾ ਲੈਣਾ। ਹੁਣ ਉਹ ਕਹਿੰਦੇ ਵੀ ਉਹ ਉਹ ਰਾਗਮਾਲਾ ਪੜ੍ਹਦੇ ਨਹੀਂ ਉਹ ਤੇ ਟਕਸਾਲੀ ਪੜ੍ਹਦੇ ਆ।
ਤੁਸੀਂ ਕਿਹਨੂੰ ਕਿਹਨੂੰ ਸਭ, ਮੈਂ ਉਹੀ ਤਾਂ ਮੈਂ ਕਹਿ ਰਿਹਾ ਵੀ ਆਪਣਿਆਂ ਦੀ ਕੱਛ 'ਚ ਤੇ ਬਗਾਨਿਆਂ ਦੇ ਹੱਥ 'ਚ, ਮਿੰਟ 'ਚ ਰੌਲਾ ਪਾ ਲਿਆ ਹੁਣ। ਤੇ ਜਾਗਦੀ ਜ਼ਮੀਰ ਵਾਲਿਆ ਤੇ ਜਦੋਂ ਜਾਗਦੀ ਜ਼ਮੀਰ ਵਾਲੇ ਦੀ ਉਦੋਂ ਕਿਉਂ ਨਹੀਂ ਜ਼ਮੀਰ ਜਾਗਦੀ ਜਦੋਂ ਕੋਈ ਹੋਰ ਕੰਮ ਕਰਦਾ ਏਦਾਂ? ਤੁਸੀਂ ਗੁਟਕੇ ਦੇਖੇ ਆ? ਚੁਪਹਿਰੇ ਦਾ ਗੁਟਕਾ, ਸੁਖਮਨਾ ਸਾਹਿਬ, ਸੁਖਮਨਾ ਸਾਹਿਬ ਕਿੱਥੇ ਆ ਬਾਣੀ? ਸੰਕਟ ਮੋਚਨ, ਦੁੱਖ ਭੰਜਨੀ ਗੁਟਕਾ, ਇਹ ਕਿਹਨੇ ਬਣਾਏ? ਉਹਨਾਂ ਨੂੰ ਕੁਝ ਨਹੀਂ ਕਹਿਣਾ। ਵੱਖਰੇ ਵੱਖਰੇ ਮਤਲਬ ਮਤਲਬ ਸ਼ਬਦ ਲਿਖ ਕਰਕੇ ਸ਼ਬਦ ਹਜ਼ਾਰੇ ਬਾਣੀ ਬਣਾ ਦੇਣੀ। ਇਹ ਕਿੰਨ ਇਹ ਕਿੰਨੇ ਕਿਹਦੇ ਮਤਲਬ ਹੈ, ਕਿਸੇ ਦੇ ਕੋਈ ਅਥਾਰਟੀ ਹੈ ਵੀ ਵੱਖਰੇ ਵੱਖਰੇ ਸ਼ਬਦ ਕੋਈ ਬਿਲਾਵਲ ਰਾਗ ਚੋਂ ਲੈ ਲਿਆ, ਕੋਈ ਕੋਈ ਰਾਗ ਚੋਂ ਲੈ ਲਿਆ, ਉਹਨੂੰ ਇਕੱਠੇ ਕਰਕੇ ਤੇ ਇੱਕ ਬਾਣੀ ਬਣਾ ਲਈ ਸ਼ਬਦ ਹਜ਼ਾਰੇ? ਵੱਖਰੇ ਵੱਖਰੇ ਸ਼ਬਦ ਕਰਕੇ ਇੱਕ ਲੈ ਲਿਆ ਦੁੱਖ ਭੰਜਨ ਤੇਰਾ ਨਾਮ, ਜੇ ਇੱਕ ਹੋਰ ਲੈ ਲਿਆ ਤੁਹਾਨੂੰ ਬਾਣੀ ਬਣਾ ਲਈ ਦੁੱਖ ਭੰਜਣੀ। ਉਹ ਉਹ ਲੋ ਨਹੀਂ ਲੱਭਦਾ। ਉਦੋਂ ਜਾਗਦੀ ਜ਼ਮੀਰ ਵਾਲੇ ਕਿੱਥੇ ਜਾਂਦੇ ਨੇ? ਇੱਕ ਦਿੱਲੀ ਦਾ ਵੀਰ ਆ, ਉਹ ਕਹਿ ਰਿਹਾ ਸੀ ਸਰਬਜੀਤ ਸਿੰਘ ਧੂੰਦੇ ਨੇ ਆਹ ਕਰ ਦਿੱਤਾ, ਉਹ ਰਹਿਤ ਮਰਿਆਦਾ ਨੂੰ ਬਦਲਣਾ ਚਾਹੁੰਦਾ। ਉਹ ਰਹਿਤ ਮਰਿਆਦਾ, ਤੁਸੀਂ ਜੇ ਸਰਬਜੀਤ ਧੁੰਦਾ ਰਹਿਤ ਮਰਿਆਦਾ ਨੂੰ ਬਦਲਣਾ ਚਾਹੁੰਦਾ, ਤੁਸੀਂ ਮੰਨਦੇ ਹੋ? ਆਓ ਮੇਰੇ ਨਾਲ ਬੈਠੋ, ਤੁਸੀਂ ਤਾਂ ਰਹਿਤ ਮਰਿਆਦਾ ਦੀ ਇੱਕ ਗੱਲ ਨੂੰ ਨਹੀਂ ਮੰਨਣ ਦੇ। ਜਿਹੜੇ ਰਹਿਤ ਮਰਿਆਦਾ ਨੂੰ ਖਰੜਾ ਕਹਿੰਦੇ ਨੇ, ਤੁਸੀਂ ਉਹਨਾਂ ਨੂੰ ਸਟੇਜਾਂ ਤੇ ਚੜ੍ਹ ਚੜ੍ਹ ਕੇ ਭਾਈ ਸਾਹਿਬ ਭਾਈ ਸਾਹਿਬ ਕਰਦੇ ਹੋ। ਜਿਹੜੇ ਦਿਨ ਰਾਤ ਖਰੜਾ ਆ ਜੀ, ਖਰੜਾ ਆ, ਰਹਿਤ ਦਾ ਖਰੜਾ ਆ ਜੀ, ਉਹ ਦਿਨ ਰਾਤ ਖਰੜਾ ਖਰੜਾ ਕਰਦੇ ਨੇ। ਹੁਣ ਤੁਹਾਨੂੰ ਰਹਿਤ ਮਰਿਆਦਾ ਚੇਤੇ ਆ ਗਈ ਹੈ। ਸੋ ਭਾਈ ਮੈਂ ਮੈਂ ਸਭ ਤੋਂ ਪਹਿਲੀ ਗੱਲ ਆ, ਮੈਂ ਇਹ ਕਿਸੇ ਮੈਂ ਹੱਕ ਦੇ ਵਿੱਚ ਨਹੀਂ ਆ ਵੀ ਆ ਜੋ ਹੋਇਆ ਠੀਕ ਹੋਇਆ, ਮੈਂ ਹੱਕ 'ਚ ਨਹੀਂ ਆ, ਪਰ ਮੈਂ ਇਹ ਗੱਲ ਕਹਿ ਰਿਹਾ ਵਾਂ, ਤੁਸੀਂ ਉਦੋਂ ਕਿਉਂ ਨਹੀਂ ਬੋਲਦੇ? ਆ ਹੁਣ ਨਵਾਂ ਚੁਪਹਿਰਿਆਂ ਦੇ ਗੁਟਕੇ ਬਣਾਏ, ਉਦੋਂ ਤੁਸੀਂ ਕਿਉਂ ਨਹੀਂ ਬੋਲੇ ਭਾਈ? ਤੁਹਾਨੂੰ ਕਿਹਨੇ ਹੱਕ ਦਿੱਤਾ ਗੁਟਕਾ ਬਣਾਉਣ ਦਾ ਚੁਪਹਿਰੇ ਦਾ? ਤੁਹਾਨੂੰ ਕਿਹਨੇ ਹੱਕ ਦਿੱਤਾ? ਤੁਸੀਂ ਮੇਰੇ ਕੋਲ ਛੇ ਸੱਤ ਗੁਟਕਾ ਸਾਹਿਬ ਪਏ ਦੇ ਨੇ, ਉਹਦਾ ਸਾਰਿਆਂ ਦੀ ਰਹਿਰਾਸ ਵੱਖੋ ਵੱਖਰੀ ਹੈ, ਉਦੋਂ ਕਿਉਂ ਨਹੀਂ ਬੋਲਦਾ ਕੋਈ? ਕਿਸੇ ਕੋਲ ਕੋਈ ਜਵਾਬ ਨਹੀਂ। ਬਸ ਇਹ ਆ ਵੀ ਆਹ ਕੰਮ ਸਾਡੇ ਦੁਸ਼ਮਣ, ਕਿਉਂਕਿ ਦੁਸ਼ਮਣ ਬਣਾਇਆ ਨਾ, ਆਹ ਕੰਮ ਸਾਡੇ ਦੁਸ਼ਮਣ ਨੇ ਕੀਤਾ, ਸਾਨੂੰ ਮੌਕਾ ਮਿਲ ਗਿਆ, ਬਸ ਆਪਣੇ ਤੇ ਪਰਦਾ ਪਾ ਕੇ ਬਸ ਉਹਨੂੰ ਕਰ ਦੇਣਾ, ਬਸ ਮਲੀਆ ਮੇਟ। ਸੋ ਭਾਈ ਜੇ ਬੋਲਣਾ ਤੇ ਜਦੋਂ ਤੋਲਦੇ ਹੋ ਨਾ ਤੇ ਤੱਕੜੀ ਚਿੱਬੀ ਨਾ ਰੱਖਿਆ ਕਰੋ, ਬਰਾਬਰ ਤੋਲਿਆ ਕਰੋ, ਬਰਾਬਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।